ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਵਿਆਹ ਸ਼ਾਦੀਆਂ ਤੇ ਸਭ ਤੋਂ ਵੱਧ ਪਸੰਦ ਕੀਤੀ ਜਾਣ ਵਾਲੀ ਸਬਜ਼ੀ। ਇਸ ਨੂੰ ਬਣਾਉਣ ਦੇ ਲਈ ਆਪਾਂ ਜਿਹੜਾ ਹੈ ਚਾਰ ਸਬਜ਼ੀਆਂ ਦੀ ਵਰਤੋਂ ਕਰਾਂਗੇ, ਜਿਵੇਂ ਕਿ ਗੋਭੀ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਗਾਜਰ ਹੋ ਗਈ ਤੇ ਆਲੂ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਸ਼ਿਮਲਾ ਮਿਰਚ ਜਿਹੜੀ ਹੈ ਉਸ ਨੂੰ ਕੱਟ ਲਵਾਂਗੇ। ਸ਼ਿਮਲਾ ਮਿਰਚ ਨੂੰ ਜਿਹੜਾ ਹੈ ਕਿ ਮੈਂ ਚੌਰਸ ਦੇ ਵਿੱਚ ਕੱਟਿਆ ਹੈ, ਕਿਊਬ ਸਾਈਜ਼ ਦੇ ਵਿੱਚ। ਤੁਸੀਂ ਵੀ ਇਸ ਤਰੀਕੇ ਨਾਲ ਹੀ ਇਹਨੂੰ ਕੱਟ ਲਿਓ। ਸਾਰੀ ਸ਼ਿਮਲਾ ਮਿਰਚ ਨੂੰ ਹੀ ਆਪਾਂ ਇਸੇ ਤਰੀਕੇ ਨਾਲ ਜਿਹੜਾ ਕੱਟ ਲਵਾਂਗੇ। ਹੁਣ ਆਪਾਂ ਜਿਹੜਾ ਗੋਭੀ ਦਾ ਫੁੱਲ ਆ ਉਸ ਨੂੰ ਪਾਵਾਂਗੇ। ਉਸ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਮੀਡੀਅਮ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਇਸ ਦੇ ਵਿੱਚ ਆਪਾਂ ਕੋਈ ਵੀ ਜਿਹੜਾ ਟਿੰਡਲ ਵਗੈਰਾ ਗੋਭੀ ਦਾ ਉਹ ਨਹੀਂ ਪਾਵਾਂਗੇ, ਸਿਰਫ ਆਪਾਂ ਗੋਭੀ ਦਾ ਫੁੱਲ ਹੀ ਜਿਹੜਾ ਉਹੀ ਯੂਜ਼ ਕਰਾਂਗੇ। ਉਸ ਨੂੰ ਆਪਾਂ ਜਿਹੜੇ ਫੁੱਲ ਆਪਣੇ ਵੱਡੇ ਹੋਣਗੇ ਉਸ ਨੂੰ ਆਪਾਂ ਸੈਂਟਰ ਵਿੱਚੋਂ ਕੱਟ ਕੇ ਇੱਕ ਫੁੱਲ ਦੇ ਜਿਹੜੇ ਚਾਰ ਪੀਸ ਕਰ ਲਵਾਂਗੇ ਤੇ ਇਹਨਾਂ ਨੂੰ ਮੀਡੀਅਮ ਸਾਈਜ਼ ਦੇ ਵਿੱਚ ਹੀ ਰੱਖਣਾ ਹੈ, ਆਪਾਂ ਬਰੀਕ ਨਹੀਂ ਰੱਖਾਂਗੇ। ਜੇ ਇਸ ਨੂੰ ਆਪਾਂ ਸਭ ਤੋਂ ਪਤਲੇ ਸਾਈਜ਼ ਦੇ ਵਿੱਚ ਕੱਟਾਂਗੇ ਤਾਂ ਜਿਹੜੇ ਇਹ ਹੈ ਆਪਣੀ ਸਬਜ਼ੀ ਹੈ ਨੀਚੇ ਲੱਗ ਜਾਵੇਗੀ ਤੇ ਇਸ ਦਾ ਜਿਹੜਾ ਟੇਸਟ ਉਹ ਵਧੀਆ ਨਹੀਂ ਆਵੇਗਾ ਤੇ ਇਸ ਸਾਰੀ ਸਬਜ਼ੀ ਦੇ ਟੇਸਟ ਨੂੰ ਖਰਾਬ ਕਰ ਦਊਗਾ। ਇਸੇ ਤਰੀਕੇ ਨਾਲ ਹੀ ਆਪਾਂ ਜਿਹੜੀ ਸਾਰੀ ਸਬਜ਼ੀ ਹੈ ਉਹ ਮੀਡੀਅਮ ਸਾਈਜ਼ ਦੇ ਵਿੱਚ ਕੱਟ ਲੈਣੀ ਆ। ਹੁਣ ਆਪਾਂ ਜਿਹੜਾ ਆਲੂ ਆ ਉਹ ਲਵਾਂਗੇ। ਪੀਲਰ ਦੀ ਹੈਲਪ ਦੇ ਨਾਲ ਸਾਰੇ ਆਲੂ ਨੂੰ ਆਪਾਂ ਚੰਗੀ ਤਰੀਕੇ ਨਾਲ ਪੀਲ ਕਰ ਲਵਾਂਗੇ। ਆਪਾਂ ਦੋਨੇ ਆਲੂਆਂ ਨੂੰ ਹੀ ਇਸੇ ਤਰੀਕੇ ਦੇ ਨਾਲ ਜਿਹੜਾ ਪੀਲ ਕਰਾਂਗੇ। ਮੈਂ ਸਿਰਫ ਦੋ ਆਲੂ ਦੀ ਵਰਤੋਂ ਕੀਤੀ ਹੈ, ਤੁਸੀਂ ਚਾਹੋ ਤਾਂ ਆਪਦੀ ਸਬਜ਼ੀ ਦੇ ਹਿਸਾਬ ਨਾਲ ਵੱਧ ਘੱਟ ਜਿਹੜਾ ਉਹ ਕਰ ਸਕਦੇ ਹੋ। ਇੱਕ ਆਲੂ ਦੇ ਆਪਾਂ ਚਾਰ ਪੀਸ ਕਰਕੇ ਇਸ ਨੂੰ ਮੀਡੀਅਮ ਸਾਈਜ਼ ਦੇ ਵਿੱਚ ਹੀ ਕੱਟਾਂਗੇ। ਇਸ ਨੂੰ ਆਪਾਂ ਜਿਹੜਾ ਹੈ ਬਹੁਤ ਪਤਲਾ ਨਹੀਂ ਕੱਟਾਂਗੇ, ਨਾ ਹੀ ਬਹੁਤ ਮੋਟਾ, ਮੀਡੀਅਮ ਸਾਈਜ਼ ਦੇ ਵਿੱਚ ਹੀ ਰੱਖਾਂਗੇ ਆਪਾਂ। ਸਾਰੀ ਸਬਜ਼ੀ ਨੂੰ ਆਪਾਂ ਇਸੇ ਤਰੀਕੇ ਨਾਲ ਮੀਡੀਅਮ ਮੀਡੀਅਮ ਸਾਈਜ਼ ਦੇ ਵਿੱਚ ਹੀ ਕੱਟਾਂਗੇ। ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੇ ਦੋਨੋਂ ਆਲੂਆਂ ਨੂੰ ਕੱਟ ਲਵਾਂਗੇ। ਹੁਣ ਆਪਾਂ ਗਾਜਰ ਨੂੰ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਕੱਟ ਲੈਣਾ ਹੈ। ਇਸ ਨੂੰ ਆਪਾਂ ਸਾਈਡਾਂ ਤੋਂ ਉਤਾਰ ਲਵਾਂਗੇ ਤੇ ਜਿਹੜਾ ਸੈਂਟਰ ਵਾਲਾ ਪੀਸ ਆ ਉਹ ਬਾਹਰ ਕੱਢ ਦਵਾਂਗੇ, ਕਿਉਂਕਿ ਸੈਂਟਰ ਵਾਲਾ ਪੀਸ ਜਿਹੜਾ ਉਹ ਕਿੱਲ ਹੁੰਦਾ ਤੇ ਉਹ ਸਬਜ਼ੀ ਦੇ ਵਿੱਚ ਵਧੀਆ ਨਹੀਂ ਆਉਂਦਾ, ਉਸ ਦਾ ਟੇਸਟ ਉਹ ਸਾਰੀ ਸਬਜ਼ੀ ਦੇ ਟੇਸਟ ਨੂੰ ਖਰਾਬ ਕਰਦਾ ਹੈ। ਉਸ ਨੂੰ ਆਪਾਂ ਸਾਈਡ ਤੇ ਰੱਖ ਦਵਾਂਗੇ। ਇਸੇ ਤਰੀਕੇ ਦੇ ਨਾਲ ਹੀ ਆਪਾਂ ਜਿਹੜੀ ਗਾਜਰ ਆ ਉਹ ਸਾਰੀ ਕੱਟ ਲਵਾਂਗੇ। ਮੀਡੀਅਮ ਸਾਈਜ਼ ਦੇ ਵਿੱਚ ਹੀ ਆਪਾਂ ਗਾਜਰ ਨੂੰ ਕੱਟਣਾ ਹੈ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਇੱਕੋ ਵਾਰੀ ਯੂਜ਼ ਕਰਾਂਗੇ। ਹੁਣ ਆਪਾਂ ਇਸ ਦੇ ਤੜਕੇ ਵਾਸਤੇ ਜਿਹੜੇ ਨੇ ਦੋ ਪਿਆਜ਼ ਲਵਾਂਗੇ ਤੇ ਇੱਕ ਟਮਾਟਰ ਆ।
ਦੋਨਾਂ ਪਿਆਜ਼ ਤੇ ਟਮਾਟਰ ਨੂੰ ਆਪਾਂ ਜਿਹੜਾ ਹੈ ਗ੍ਰਾਈਂਡ ਕਰ ਲਵਾਂਗੇ ਮਿਕਸਰ ਜਾਰ ਦੇ ਵਿੱਚ। ਇਸ ਨੂੰ ਆਪਾਂ ਪੇਸਟ ਨਹੀਂ ਬਣਾਉਣਾ, ਇਸ ਨੂੰ ਥੋੜਾ ਆਪਾਂ ਦਰਦਰਾ ਹੀ ਰੱਖਾਂਗੇ। ਪਿਆਜ਼ ਤੇ ਟਮਾਟਰ ਆਪਾਂ ਇੱਕੋ ਵਾਰ 'ਚ ਜਿਹੜੇ ਨੇ ਉਹ ਚੌਪ ਕਰ ਲਵਾਂਗੇ। ਇਹਨਾਂ ਨੂੰ ਵੱਖਰਾ ਵੱਖਰਾ ਜਿਹੜਾ ਆਪਾਂ ਚੌਪ ਨਹੀਂ ਕਰਾਂਗੇ। ਇਸ ਨੂੰ ਸਿਰਫ ਆਪਾਂ 2 ਮਿੰਟ ਵਾਸਤੇ ਜਿਹੜਾ ਉਹ ਚੌਪ ਕਰਾਂਗੇ, ਇਸ ਦਾ ਪੂਰਾ ਪੇਸਟ ਨਹੀਂ ਬਣਾਵਾਂਗੇ ਆਪਾਂ। ਹੁਣ ਆਪਾਂ ਆਪਣੇ ਤੜਕੇ ਲਈ ਇੱਕ ਪੈਨ ਲਵਾਂਗੇ, ਉਸ ਦੇ ਵਿੱਚ ਆਪਾਂ ਜਿਹੜਾ ਹੈ ਤੇਲ ਐਡ ਕਰਾਂਗੇ। ਆਪਾਂ ਇਸ ਦੇ ਵਿੱਚ 1.5 ਤੋਂ 2 ਕੜਛੀ ਦੇ ਕਰੀਬ ਜਿਹੜਾ ਹੈ ਤੇਲ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਦੇ ਕਰੀਬ ਜਿਹੜਾ ਹੈ ਜੀਰਾ ਪਾਵਾਂਗੇ। ਜੀਰੇ ਨੂੰ ਚੰਗੇ ਤਰੀਕੇ ਨਾਲ ਆਪਾਂ ਭੁੰਨ ਲਵਾਂਗੇ। ਫਿਰ ਇਸ ਦੇ ਵਿੱਚ ਆਪਾਂ ਆਪਣੇ ਜਿਹੜੇ ਪਿਆਜ਼ ਤੇ ਟਮਾਟਰ ਸੀਗੇ ਉਹਨਾਂ ਨੂੰ ਐਡ ਕਰਾਂਗੇ। ਇਹਨਾਂ ਨੂੰ ਐਡ ਕਰਨ ਤੋਂ ਬਾਅਦ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ 1 ਚਮਚ ਦਾ ਜਿਹੜਾ ਜਿੰਜਰ ਗਾਰਲਿਕ ਪੇਸਟ ਦਾ ਪਾਵਾਂਗੇ। ਜਿੰਜਰ ਗਾਰਲਿਕ ਪੇਸਟ ਪਾਉਣ ਤੋਂ ਬਾਅਦ ਇਸ ਨੂੰ ਆਪਾਂ 2-3 ਮਿੰਟ ਵਾਸਤੇ ਹਿਲਾਉਂਦੇ ਰਵਾਂਗੇ। ਹੁਣ ਇਸ ਦੇ ਵਿੱਚ ਆਪਾਂ 2.5 ਚਮਚ ਦੇ ਕਰੀਬ ਜਿਹੜਾ ਉਹ ਨਮਕ ਪਾਵਾਂਗੇ। ਨਮਕ ਜਲਦੀ ਪਾਉਣ ਦੇ ਨਾਲ ਆਪਣੇ ਜਿਹੜੇ ਟਮਾਟਰ ਨੇ ਤੇ ਪਿਆਜ਼ ਨੇ ਉਹ ਜਲਦੀ ਗਲ ਜਾਣਗੇ ਤੇ ਇਹਨਾਂ ਦਾ ਜਿਹੜਾ ਕੱਚਾਪਨ ਉਹ ਵੀ ਦੂਰ ਹੋ ਜਾਂਦਾ ਜੇ ਆਪਾਂ ਸਭ ਮਸਾਲਿਆਂ ਤੋਂ ਪਹਿਲਾਂ ਜਿਹੜਾ ਨਮਕ ਐਡ ਕਰੀਏ ਤੇ। ਹੁਣ ਆਪਣਾ ਜਿਹੜਾ ਤੜਕਾ ਉਸਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਣੇ ਜਿਹੜੇ ਮਸਾਲੇ ਨੇ ਉਹ ਪਾਵਾਂਗੇ। ਆਪਾਂ 1.5 ਚਮਚ ਦੇ ਕਰੀਬ ਇਸ ਦੇ ਵਿੱਚ ਹਲਦੀ ਪਾਵਾਂਗੇ। 1 ਚਮਚ ਦੇ ਕਰੀਬ ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਤੇ ਜੀਰਾ ਪਾਊਡਰ ਪਾਵਾਂਗੇ। ਨਾਲ ਹੀ ਆਪਾਂ ਇਸ ਦੇ ਵਿੱਚ 1 ਚਮਚ ਦੇ ਕਰੀਬ ਗਰਮ ਮਸਾਲਾ ਪਾਵਾਂਗੇ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ ਤੇ ਹੁਣ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਨੂੰ ਪਾਵਾਂਗੇ। ਸਾਰੀ ਸਬਜ਼ੀ ਆਪਾਂ ਇਕੱਠੀ ਹੀ ਪਾਉਣੀ ਹੈ, ਸੈਪਰੇਟ ਨਹੀਂ ਫਰਾਈ ਕਰਨੀ। ਹੁਣ ਇਸ ਨੂੰ ਆਪਾਂ ਤੜਕੇ ਦੇ ਨਾਲ ਮਿਕਸ ਕਰਾਂਗੇ। ਇਸ ਨੂੰ 1 ਤੋਂ 2 ਮਿੰਟ ਵਾਸਤੇ ਜਿਹੜਾ ਆਪਾਂ ਇਸੇ ਤਰੀਕੇ ਨਾਲ ਮਿਕਸ ਕਰਦੇ ਰਵਾਂਗੇ ਤਾਂ ਜੋ ਆਪਣੀ ਜਿਹੜੀ ਸਬਜ਼ੀ ਉਹ ਵਧੀਆ ਤਰੀਕੇ ਨਾਲ ਮਿਕਸ ਹੋ ਸਕੇ। ਹੁਣ ਇਸ ਨੂੰ ਆਪਾਂ ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਤਾਂ ਜੋ ਆਪਣੀ ਜਿਹੜੀ ਸਬਜ਼ੀ ਹੈ ਉਹ ਨੀਚੇ ਕੜਾਈ ਦੇ ਨਾਲ ਨਾ ਚਿਪਕੇ।
ਇੱਧਰ ਦੂਸਰੀ ਸਾਈਡ ਤੇ ਆਪਾਂ ਜਿਹੜਾ ਹੈ ਆਪਣਾ ਪਨੀਰ ਆ, ਉਹਨੂੰ ਆਪਾਂ ਕਿਊਬ ਸਾਈਜ਼ ਦੇ ਵਿੱਚ ਕੱਟਾਂਗੇ। ਪਨੀਰ ਨੂੰ ਆਪਾਂ ਥੋੜਾ ਥੋੜਾ ਮੋਟਾ ਹੀ ਰੱਖਾਂਗੇ, ਇਸ ਨੂੰ ਬਹੁਤ ਆਪਾਂ ਬਰੀਕ ਨਹੀਂ ਕੱਟਾਂਗੇ ਤੇ ਇਸ ਨੂੰ ਆਪਾਂ ਸਬਜ਼ੀ ਦੇ ਬਿਲਕੁਲ ਐਂਡ ਤੇ ਹੀ ਪਾਵਾਂਗੇ, ਜਦੋਂ ਆਪਣੀ ਸਬਜ਼ੀ ਰੈਡੀ ਹੋ ਜੂਗੀ। ਮੈਂ ਇਸ ਦੇ ਵਿੱਚ ਜਿਹੜੀ ਆ ਮਕਰੋਨੀ ਵੀ ਪਾ ਰਹੀ ਹਾਂ, ਇਸ ਕਰਕੇ ਮੈਂ ਮਕਰੋਨੀ ਨੂੰ ਪਹਿਲਾਂ ਹੀ ਉਬਾਲ ਲਿਆ ਹੈ। ਹੁਣ ਆਪਾਂ ਨਾਲ ਦੇ ਨਾਲ ਆਪਣੀ ਜਿਹੜੀ ਸਬਜ਼ੀ ਆ ਉਸ ਨੂੰ ਚੈੱਕ ਕਰਦੇ ਰਵਾਂਗੇ। ਆਪਣੀ ਸਬਜ਼ੀ ਜਿਹੜੀ ਆਲਮੋਸਟ ਬਣ ਕੇ ਤਿਆਰ ਹੈ, ਇਸ ਨੂੰ ਸਿਰਫ 4 ਤੋਂ 5 ਮਿੰਟ ਜਿਹੜੇ ਨੇ ਉਹ ਹੋਰ ਲੱਗਣਗੇ। ਦੁਬਾਰਾ ਆਪਾਂ ਇਸ ਨੂੰ ਜਿਹੜਾ ਉਹ ਢੱਕ ਦਵਾਂਗੇ। ਆਪਣੀ ਸਬਜ਼ੀ ਆਲਮੋਸਟ ਬਣ ਕੇ ਰੈਡੀ ਨੇ। ਹੁਣ ਇਸ ਦੇ ਵਿੱਚ ਆਪਣੀ ਜਿਹੜੀ ਉਬਲੀ ਹੋਈ ਮਕਰੋਨੀ ਸੀਗੀ ਉਸ ਨੂੰ ਐਡ ਕਰਾਂਗੇ। ਨਾਲ ਹੀ ਆਪਣਾ ਕੱਟਿਆ ਹੋਇਆ ਪਨੀਰ ਆ, ਉਹਨੂੰ ਪਾਵਾਂਗੇ। ਹੁਣ ਇਹਨਾਂ ਦੋਨਾਂ ਨੂੰ ਆਪਾਂ ਸਾਰੀ ਸਬਜ਼ੀ ਦੇ ਨਾਲ ਮਿਕਸ ਕਰ ਦਵਾਂਗੇ ਤੇ ਇਸ ਨੂੰ ਸਿਰਫ ਆਪਾਂ 2 ਮਿੰਟ ਤੱਕ ਹੀ ਪੱਕਣ ਦਵਾਂਗੇ। 2 ਮਿੰਟ ਬਾਅਦ ਆਪਣੀ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੈ। ਆਪਣੀ ਸਬਜ਼ੀ ਨੂੰ 2 ਮਿੰਟ ਹੋ ਚੁੱਕੇ ਨੇ। ਹੁਣ ਇਸ ਦੇ ਉੱਪਰ ਆਪਾਂ ਹਰਾ ਧਨੀਆ ਪਾਵਾਂਗੇ ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇਸ ਸਬਜ਼ੀ ਨੂੰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।